ਇੱਕ ਆਪਾਂ scorpio ਗੱਡੀ ਲੈ ਕੇ ਪਹੁੰਚੇ ਹਾਂ ਜੀ ਵੀਡੀਓ 'ਚ, ਤੇ ਇੱਕ ਆਪਾਂ ਜਮਾ ਸਸਤੀ ਗੱਡੀ ਲੈ ਕੇ ਪਹੁੰਚੇ ਹਾਂ, ਉਹਦੀ ਵੀ ਗੱਲ ਕਰਦੇ ਹਾਂ ਜੀ। ਤੇ ਇੱਕ ਆਪਾਂ ਲੈ ਕੇ ਪਹੁੰਚੇ ਹਾਂ ਜੀ ਘਰ। ਦੋ ਦੁਕਾਨਾਂ ਬਣੀਆਂ ਹੋਈਆਂ, ਵਧੀਆ ਘਰ ਹੈ ਜੀ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸਦਾ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਤੁਹਾਡੇ ਕੋਲ ਵੀ ਵੇਚਣਾ ਚਾਹੁੰਦੇ ਹੋ, ਵੀਡੀਓ ਜਾਣਕਾਰੀ, ਫੋਟੋ ਆਪਣੇ WhatsApp number ਤੇ ਭੇਜੋ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। scorpio ਗੱਡੀ ਤੁਸੀਂ ਇੱਕ ਵਾਰੀ ਚੈੱਕ ਕਰੋ। scorpio ਗੱਡੀ ਜਿਹੜੀ ਇਹ ਤੁਸੀਂ ਦੇਖ ਰਹੇ ਹੋ ਜੀ, ਲਾਲ ਜਿਹੇ ਰੰਗ ਦੀ ਆਪਾਂ ਨੂੰ ਮਿਲੂਗੀ। ਗੱਡੀ ਦਾ ਨੰਬਰ ਪੰਜਾਬ ਹੈ, ਰੰਗ ਰੁੰਗ ਵਧੀਆ ਪਿਆਗਾ, ਐਕਸੀਡੈਂਟਡ ਮੌਕੇ ਦੀ ਕਿਸੇ ਪਾਸੋਂ ਨਹੀਂ ਹੈਗੀ ਜੀ। ਬਾਕੀ ਟੱਚਿੰਗ ਦਾ ਮਾੜਾ ਮੋਟਾ ਹੋ ਸਕਦਾ ਕੰਮ ਹੋਇਆ ਹੋਵੇ, ਉਹ ਤੁਹਾਨੂੰ ਮਾਲਕ ਦੱਸ ਦੇਣਗੇ ਜੀ। ਤੇ ਪੰਜਾਬ ਨੰਬਰ 7 ਮਾਡਲ ਹੈ, 2028 ਤੱਕ ਆਪਾਂ ਨੂੰ ਪਾਸਿੰਗ ਮਿਲ ਜੂਗੀ। ਤੇ ਕਾਗਜ਼ ਪੇਪਰ ਜਿੰਨੇ ਵੀ ਹੁੰਦੇ ਆ ਜੀ, ਸਾਰੇ ਆਪਾਂ ਨੂੰ ਪੂਰੇ ਨਾਲ ਮਿਲ ਜਾਣਗੇ। ਜਿੰਨੀਆਂ ਫੋਟੋਆਂ ਆਪਣੇ ਕੋਲੇ ਪਹੁੰਚੀਆਂ ਸੀ, ਪੂਰੀਆਂ ਵਧੀਆ ਪਹੁੰਚੀਆਂ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਜੇ ਕਿਸੇ ਨੂੰ ਗੱਡੀ ਇਹ ਪਸੰਦ ਆਉਂਦੀ ਹੈ ਜੀ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਤਾਂ ਇੱਕ ਵਾਰੀ ਮਾਲਕ ਨਾਲ ਫੋਨ ਤੇ ਗੱਲ ਕਰ ਲਿਓ ਜੀ। ਬਾਕੀ ਡਿਮਾਂਡ ਦੀ ਗੱਲ ਕਰੀਏ, 1,60,000 ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਕੋਈ ਫਿਕਸ ਰੇਟ ਨਹੀਂ ਹੈਗਾ ਜੀ ਇਹ, ਮਾਲਕ ਨੇ ਇੱਕ ਡਿਮਾਂਡ ਕੀਤੀ ਹੈ। ਬਾਕੀ ਮਾਲਕ ਕਹਿੰਦੇ ਸੀਗੇ ਵੀ ਮੌਕੇ ਤੇ ਰੇਟ ਘੱਟ ਵੱਧ ਅਸੀਂ ਵੇਖ ਕੇ ਕਰ ਲਾਂਗੇ। ਜਿਹਨੂੰ ਵੀ ਗੱਡੀ ਪਸੰਦ ਆਈ ਹੈ ਜੀ, ਇਹ ਕੋਈ ਖਰੀਦਣ ਦਾ ਹੈਗਾ ਚਾਹਵਾਨ, ਤਾਂ ਗੱਲ ਕਰ ਸਕਦੇ ਹੋ। ਮਾਲਕ ਦਾ ਨੰਬਰ ਸਕਰੀਨ ਤੇ ਆ ਜੀ, ਗੱਲ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਟਾਇਰ 70-75 ਪੈਸੇ, ਇੰਸ਼ੋਰੈਂਸ ਤੇ ਏਸੀ ਹੀਟਰ ਵੀ ਫੁੱਲ ਵਰਕਿੰਗ 'ਚ ਹੈ। ਬਾਕੀ ਤੁਹਾਨੂੰ ਜਾਣਕਾਰੀ ਦੇ ਦਿੱਤੀ, ਮਾਲਕ ਦਾ ਨੰਬਰ ਮਿਲ ਗਿਆ, ਗੱਲ ਕਰਕੇ ਜਾ ਕੇ ਦੇਖ ਕੇ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ ਜੀ। ਸੈਕਿੰਡ ਗੱਡੀ ਆਪਾਂ ਮਰੂਤੀ 800 ਲੈ ਕੇ ਪਹੁੰਚੇ ਹਾਂ ਜੀ। ਜਮਾ ਸਸਤੀ ਗੱਡੀ ਆ, ਮਾਲਕ ਨੇ ਜਮਾ ਸਸਤੀ ਵੇਚਣੀ ਆ। ਰੇਟ ਕੁੱਲ 40,000 ਰੁਪਇਆ ਮਾਲਕ ਨੇ ਆਖਿਆਗਾ। ਬਾਕੀ ਮਾਲਕ ਕਹਿੰਦੇ ਸੀਗੇ 40,000 ਦੇ ਵਿੱਚੋਂ ਵੀ ਰੇਟ ਕਰ ਦਾਂਗੇ। ਪੈਟਰੋਲ ਤੇ ਗੱਡੀ ਆ ਜੀ ਇਹ, ਇੱਕ ਮਾਡਲ ਹੈ ਤੇ ਮਰੂਤੀ ਗੱਡੀ ਹੈ ਜੀ ਇਹ, ਮਰੂਤੀ 800। ਇੰਜਣ ਜਿਹੜਾ ਹੈਗਾ ਜੀ ਏਸੀ ਵਾਲਾ ਮਾਡਲ ਹੈ ਇਹਦਾ, ਤੇ 5 ਗੇਅਰ ਨੇ ਜੀ, 5 ਸਪੀਡ ਗੱਡੀ ਹੈ ਇਹ। ਇੰਜਣ ਗੇਅਰ ਪੂਰਾ ਵਧੀਆ ਜੀ, ਫੁੱਲ ਗਾਰੰਟੀ ਹੈ। ਟਾਇਰਾਂ ਦੀ ਗੱਲ ਕਰੀਏ 60-65 ਪੈਸੇ, ਬੈਟਰੀ ਬਿਲਕੁਲ ਨਵੀਂ ਮਿਲੂਗੀ, ਸੀਟ ਕਵਰ ਚੜੇ ਹੋਏ ਨੇ, ਰਾਮਪੁਰਾ ਫੂਲ ਮਾਲਕ ਦਾ ਏਰੀਆ। ਬਾਕੀ ਰੇਟ ਵਗੈਰਾ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਸੀ, ਗੱਲਬਾਤ ਤੁਹਾਨੂੰ ਮੈਂ ਸਾਰੀ ਦੱਸ ਹੀ ਰਿਹਾ ਸੀ। ਤੇ ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ 'ਚ ਦੱਸਦੇ ਰਹੋ ਜੀ ਤੁਹਾਨੂੰ ਗੱਡੀਆਂ ਕਿਵੇਂ ਦੀਆਂ ਲੱਗ ਰਹੀਆਂ ਸੀ। ਦੋ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ। ਅੱਗੇ ਆਪਾਂ ਘਰ ਦੀ ਗੱਲ ਕਰਦੇ ਹਾਂ, ਜਿਹੜਾ ਜਮਾ ਸਸਤਾ ਲੈ ਕੇ ਪਹੁੰਚੇ ਹਾਂ। ਮਾਲਕ ਦਾ ਮੋਬਾਈਲ ਨੰਬਰ ਹੈਗਾ ਜੀ 92063 ਤੇ 22224। ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੋਈ ਮਾਲਕ ਨਾਲ ਸਿੱਧੀ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਤੇ ਘਰ ਦੀ ਆਪਾਂ ਗੱਲ ਕਰਦੇ ਹਾਂ ਜੀ। ਘਰ ਦੀ ਗੱਲ ਕਰਨ ਤੋਂ ਪਹਿਲਾਂ ਜਿੰਨੇ ਤੁਸੀਂ ਪਹੁੰਚੇ ਹੋ ਜੀ, ਪਹਿਲੀ ਵਾਰ ਤੁਸੀਂ ਆਪਣੀ ਵੀਡੀਓ ਦੇਖ ਰਹੇ ਹੋ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਤੇ ਹਰ ਰੋਜ਼ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਹੀ ਰਹਿੰਦੇ ਹਾਂ ਜੀ। ਤੁਹਾਡੇ ਕੋਲੇ ਵੀ ਕੋਈ ਘਰ ਹੈ, ਕੋਠੀ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਬੁਲਟ ਹੈ, ਕੁਝ ਵੀ ਹੈ ਜੀ, ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ, ਜਮਾ ਫ੍ਰੀ ਚ ਆਪਾਂ ਐਡ ਤੁਹਾਡੀ ਲਾ ਦੇਂਗੇ। ਆਪਣਾ WhatsApp number 9465929488, ਉੱਤੇ ਪੂਰੀ ਵੀਡੀਓ 'ਚ ਬਾਕੀ ਚੱਲਦੇ ਰਹਿੰਦੇ ਜੀ ਬਾਰ-ਬਾਰ, ਉੱਤੇ ਚੈੱਕ ਕਰੋ ਇੱਕ ਵਾਰੀ ਉੱਤੇ ਝੁੰਡ 'ਚ। ਗੱਲ ਕਰਾਂਗੇ ਜੀ ਆਪਾਂ ਘਰ ਜਿਹੜਾ ਲੈ ਕੇ ਪਹੁੰਚੇ ਹਾਂ। ਮਾਲਕ ਨੂੰ ਮਜਬੂਰੀ ਹੈ ਜੀ, ਪੈਸਿਆਂ ਦੀ ਲੋੜ ਕਰਕੇ ਮਾਲਕ ਨੇ ਛੇਤੀ ਤੋਂ ਛੇਤੀ ਵੇਚਣਾ ਗਾ। ਕੋਰਨਰ ਘਰ ਬਣਿਆ ਹੋਇਆ ਸੀ ਤੇ ਦੋ ਦੁਕਾਨਾਂ ਆਪਾਂ ਨੂੰ ਮਿਲ ਜਾਣਗੀਆਂ, ਇਹ ਗੱਲ ਤੁਹਾਨੂੰ ਪਹਿਲਾਂ ਵੀ ਮੈਂ ਦੱਸਤੀ ਸੀਗੀ। ਕਮਰਾ ਆਪਾਂ ਨੂੰ ਇੱਕ ਮਿਲੂਗਾ ਜੀ ਤੇ ਪਾਣੀ ਵਾਸਤੇ ਆਪਾਂ ਨੂੰ ਸਮਰਸੀਬਲ ਮੋਟਰ ਵੀ ਮਿਲ ਜੂਗੀ, ਸਰਕਾਰੀ ਟੂਟੀ ਵੀ ਮਿਲ ਜੂਗੀ। ਤੇ ਲੈਂਥ ਦੀ ਗੱਲ ਕਰੀਏ ਤੇ ਚੌੜਾਈ ਦੀ ਗੱਲ ਕਰੀਏ ਤਾਂ ਮਾਲਕ ਨੇ 18 ਬਾਈ 60 ਜਗ੍ਹਾ ਦੱਸੀ ਹੈ, ਕੋਰਨਰ ਤੇ ਹੈ ਜੀ ਬਿਲਕੁਲ, ਤੇ ਖਾਸ ਮਾਨਸਾ ਦੇ ਵਿੱਚ ਆਪਾਂ ਨੂੰ ਮਿਲੂ ਇਹ। ਖਾਸ ਮਾਨਸਾ ਦੇ ਵਿੱਚ ਇਹ ਘਰ ਆਪਾਂ ਲੈ ਕੇ ਪਹੁੰਚੇ ਹਾਂ ਜੀ। ਮਾਨਸਾ ਏਰੀਆ ਚੋਂ ਕਾਫੀ ਕਮੈਂਟਸ ਆਏ ਸੀਗੇ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਲੈ ਕੇ ਪਹੁੰਚੇ ਹਾਂ ਜੀ। ਜੇ ਆਪਾਂ ਪੂਰੀ ਲੋਕੇਸ਼ਨ ਦੀ ਗੱਲ ਕਰੀਏ ਜੀ ਤਾਂ ਬੀਰ ਨਗਰ ਮੁਹੱਲਾ ਮਾਲਕ ਨੇ ਏਰੀਆ ਦੱਸਿਆਗਾ ਤੇ ਮਾਲਕ ਨੇ ਕਿਹਾਗਾ ਜਾ ਕੇ ਕੋਈ ਦੇਖਣ ਦਾ ਚਾਹਵਾਨ ਹੈਗਾ ਤਾਂ ਜਾ ਕੇ ਦੇਖ ਸਕਦੇ ਹੋ, ਬੀਰ ਨਗਰ ਮੁਹੱਲਾ ਨੀਅਰ ਅੰਡਰ ਬ੍ਰਿਜ ਮਾਨਸਾ ਜੀ। ਰੇਟ ਮਾਲਕ ਕਹਿੰਦੇ ਸੀਗੇ ਫੋਨ ਤੇ ਕਹਿ ਦਾਂਗੇ ਜੀ, ਰੇਟ ਘੱਟ ਹੀ ਮਾਲਕ ਨੇ ਕਿਹਾ ਹੈਗਾ, ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ ਜੀ। ਖਾਸ ਮਾਨਸਾ ਦੇ ਵਿੱਚੋਂ ਆਪਾਂ ਲੈ ਕੇ ਪਹੁੰਚੇ ਹਾਂ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, ਗੱਲ ਕਰ ਸਕਦੇ ਹੋ 98885 ਤੇ 60884। ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੋਈ, ਕੋਈ ਵੀ ਕੁਝ ਵੀ ਪੁੱਛਣਾ ਮਾਲਕ ਤੋਂ ਪੁੱਛ ਸਕਦੇ ਹੋ ਜੀ। ਸਾਰੀ ਆਪਾਂ ਗੱਲ ਕਰ ਹੀ ਲਈ ਜੀ। ਵੀਡੀਓ ਕਿਵੇਂ ਦੀ ਤੁਹਾਨੂੰ ਲੱਗੀ ਜਰੂਰ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਹਰ ਰੋਜ਼ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ, ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਇਓ ਜੀ। ਤੇ ਜਿਨ੍ਹਾਂ ਨੇ ਹੁਣੇ-ਹੁਣੇ ਸਬਸਕ੍ਰਾਈਬ ਕੀਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਜਿਨ੍ਹਾਂ ਨੇ ਪਹਿਲਾਂ ਤੋਂ ਕਰਕੇ ਰੱਖਿਆ ਹੋਇਆ, ਤੁਹਾਡਾ ਵੀ ਸਾਰਿਆਂ ਦਾ ਸ਼ੁਕਰੀਆ। ਤੇ ਜਿਨ੍ਹਾਂ ਨੇ ਨਹੀਂ ਕੀਤਾ, ਇੱਕ ਵਾਰੀ ਚੈੱਕ ਕਰ ਲਓ ਜੀ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿੱਥੋਂ, ਕਿਹੜੇ ਏਰੀਆ 'ਚੋਂ, ਕਿੰਨੇ ਕੁ ਰੇਟ ਤੱਕ ਕੀ ਚਾਹੀਦਾ ਸੀ, ਕੋਈ ਮੋਟਰਸਾਈਕਲ ਚਾਹੀਦਾ ਹੈ, ਕੋਈ ਘਰ ਚਾਹੀਦਾ ਹੈ, ਕੋਈ ਗੱਡੀ ਚਾਹੀਦੀ ਹੈ, ਕਰੋ ਕਮੈਂਟ, ਲੈ ਕੇ ਆਪਾਂ ਪਹੁੰਚ ਜਾਂਗੇ ਜੀ। ਤੇ ਮਿਲਦੇ ਹਾਂ ਜੀ ਆਪਾਂ ਜਲਦੀ ਨਵੀਂ ਵੀਡੀਓ ਦੇ ਨਾਲ ਜੀ।